Shambhu Border ਤੇ ਇੱਕ ਵਾਰ ਫੇਰ ਹਰਿਆਣਾ ਪੁਲਿਸ ਵੱਲੋਂ ਜਿਹੜੀ ਸ਼ੈਲਿੰਗ ਸ਼ੁਰੂ ਕਰ ਦਿੱਤੀ ਗਈ, ਅਥਰੂ ਗੈਸ ਦੇ ਗੋਲੇ ਮਾਰੇ ਜਾ ਰਹੇ ਨੇ। ਤੁਸੀਂ ਆਹ ਵੇਖੋ, ਦੂਸਰੀ ਤਰਫ ਅਸੀਂ ਤੁਹਾਨੂੰ ਸਕਰੀਨ ਤੇ ਦਿਖਾਉਂਦੇ ਹਾਂ, ਇਹ ਦ੍ਰਿਸ਼ ਦੇਖੋ। ਇਹ ਜਿੱਥੇ Shambhu Border ਦੇ ਉੱਤੇ ਫੋਰਸ ਲੱਗੀ ਹੋਈ ਹੈ, ਇਹ ਖੇਤਾਂ ਦੇ ਵਿੱਚ ਸੁੱਟੇ ਜਾ ਰਹੇ ਨੇ। ਤੁਹਾਨੂੰ ਅਸੀਂ ਸਕਰੀਨ ਤੇ ਦੋਨੋਂ ਤਰਫ ਦਿਖਾਉਂਦੇ ਹਾਂ ਕਿੱਥੋਂ ਫਾਇਰਿੰਗ ਹੋ ਰਹੀ ਹੈ ਤੇ ਕਿੱਥੇ ਜਿਹੜੇ ਖੁੱਲੇ ਮੈਦਾਨ ਦੇ ਵਿੱਚ ਹਰਿਆਣਾ ਦੀ ਫੋਰਸ ਵੱਲੋਂ ਜਿਹੜੇ ਅਥਰੂ ਗੈਸ ਦੇ ਗੋਲੇ ਫਾਇਰ ਕੀਤੇ ਜਾ ਰਹੇ ਨੇ। ਇਹ ਸ਼ੰਭੂ ਬੈਰੀਅਰ ਦਾ ਪੁਲ ਹੈਗਾ ਜਿੱਥੇ ਫੋਰਸ ਤਾਇਨਾਤ ਕੀਤੀ ਗਈ ਹੈ ਵੱਡੀ ਗਿਣਤੀ ਦੇ ਵਿੱਚ। ਕੁਝ ਲੋਕ ਜਿਹੜੇ ਇੱਧਰਲੇ ਪਾਸੇ ਖੜੇ ਸੀਗੇ, ਪੰਜਾਬ ਦੇ ਜੇ ਕਿਹੜੇ ਕਿਸਾਨ ਇੱਥੇ ਖੜੇ ਸੀਗੇ, ਹੁਣ ਉਸ ਜਗ੍ਹਾ ਤੋਂ ਉਸ ਪੁਲ ਦੇ ਉੱਤੋਂ ਖੇਤ ਵੱਲ ਨੂੰ ਫਾਇਰਿੰਗ ਕੀਤੀ ਜਾ ਰਹੀ ਹੈ। ਇਹ ਪੁਲ ਦੇ ਥੱਲੇ ਦੇ ਦ੍ਰਿਸ਼ ਹੈਗੇ ਨੇ ਔਰ ਖੇਤ ਵੱਲ ਦੇ ਖੇਤਾਂ ਦੇ ਵਿੱਚ ਖੜੇ ਲੋਕਾਂ ਦੇ ਉੱਤੇ ਵੀ ਜਿਹੜੇ ਅਥਰੂ ਗੈਸ ਦੇ ਗੋਲੇ ਦਾਗੇ ਜਾ ਰਹੇ ਨੇ। ਮੈਂ ਕੈਮਰਾਮੈਨ ਨੂੰ ਕਹੂੰਗਾ ਵੱਧ ਤੋਂ ਵੱਧ ਜ਼ੂਮ ਕਰਕੇ ਅਸੀਂ ਤੁਹਾਨੂੰ ਦਿਖਾ ਸਕੀਏ ਜਾਂ ਜਿੰਨੀ ਨੇੜੇ ਦੀਆਂ ਤਸਵੀਰਾਂ। ਇਹ ਪੁਲ ਦੇ ਉੱਤੇ, Shambhu Border ਦੇ ਪੁਲ ਦੇ ਉੱਤੇ ਜਿਹੜੀ ਹੈ ਹਰਿਆਣਾ ਦੀ ਫੋਰਸ ਖੜੀ ਹੈ ਔਰ ਪੁਲ ਦੇ ਥੱਲੇ ਖੇਤ ਦੇ ਵਿੱਚ ਜਿਹੜੇ ਕਿਸਾਨ ਖੜੇ ਨੇ ਉਹਨਾਂ ਦੇ ਉੱਤੇ ਜਿਹੜੇ ਹਰਿਆਣਾ ਫੋਰਸ ਵੱਲੋਂ ਗੋਲੇ ਦਾਗੇ ਜਾ ਰਹੇ ਨੇ। ਕਰੀਬਨ ਸਵੇਰ ਤੋਂ 11 ਵਜੇ ਤੋਂ ਇਹ ਸ਼ੈਲਿੰਗ ਸ਼ੁਰੂ ਹੋਈ ਸੀਗੀ ਤੇ ਹੁਣ 7ਵੇਂ ਜਾਂ 8ਵੇਂ ਰਾਊਂਡ ਦੇ ਇਹ ਫਾਇਰਿੰਗ ਹੈਗੀ ਆ। 7-8 ਵਾਰੀ ਹੁਣ ਤੱਕ ਜਿਹੜੀ ਹੈ ਇਹ ਸ਼ੈਲਿੰਗ ਹਰਿਆਣਾ ਦੀ ਫੋਰਸ ਜਿਹੜੀ ਅਥਰੂ ਗੈਸ ਦੇ ਗੋਲੇ ਦਾਗ ਚੁੱਕੀ ਹੈ। ਪਹਿਲੇ ਪੁਲ ਦੇ ਪਾਰ ਜਿਹੜੇ ਕਿਸਾਨਾਂ ਦਾ ਮੇਨ ਧਰਨਾ ਜਿੱਥੇ ਲੱਗਾ ਉਸ ਜਗ੍ਹਾ ਦੇ ਉੱਤੇ ਵੀ ਫਾਇਰਿੰਗ ਲਗਾਤਾਰ ਕੀਤੀ ਗਈ ਤੇ ਹੁਣ ਜਿਹੜੇ ਲੋਕ ਖੇਤ ਦੇ ਵਿੱਚ ਖੜੇ ਸੀਗੇ ਉਹਨਾਂ ਦੇ ਉੱਤੇ ਵੀ ਜਿਹੜੀ ਫਾਇਰਿੰਗ ਸ਼ੁਰੂ ਕਰ ਦਿੱਤੀ ਹੈ। ਪੁਲ ਦੇ ਉੱਤੇ ਤੁਸੀਂ ਦੇਖ ਰਹੇ ਹੋ ਜਿੱਥੇ ਜੇਸੀਬੀ ਮਸ਼ੀਨਾਂ ਲਾਈਆਂ ਹੋਈਆਂ ਨੇ ਹਰਿਆਣਾ ਦੀ ਫੋਰਸ ਵੱਲੋਂ, ਪੋਕਲੇਨ ਵੀ ਉੱਥੇ ਰੱਖੀਆਂ ਗਈਆਂ ਨੇ। ਬੈਰੀਕੇਡਸ ਦੀ ਇੱਕ ਲੰਬੀ ਕਤਾਰ ਬਣਾਈ ਗਈ ਹੈ, 7 ਲੇਅਰ ਦੇ ਬੈਰੀਕੇਡਸ ਲਾਏ ਗਏ ਨੇ। ਤੇ ਦੂਸਰੇ ਪਾਸੇ ਹੁਣ ਜਿਹੜੇ ਕਿਸਾਨ ਥੱਲੇ ਖੜੇ ਸੀਗੇ, ਖੇਤਾਂ ਦੇ ਵਿੱਚ ਖੜੇ ਸੀ, ਜਿਹੜੇ ਆਪਣੇ ਜਥੇਬੰਦੀ ਵੱਲੋਂ ਕਿਸੇ ਨਿਰਦੇਸ਼ ਦੀ ਉਡੀਕ ਕਰ ਰਹੇ ਸੀ, ਉਹਨਾਂ ਉਡੀਕ ਕਰ ਰਹੇ ਕਿਸਾਨਾਂ ਦੇ ਉੱਤੇ ਖੇਤਾਂ ਦੇ ਵਿੱਚ ਸਵੇਰ ਤੋਂ ਕਿਸਾਨ ਬੈਠੇ ਹੋਏ ਸੀਗੇ ਔਰ ਉਹਨਾਂ ਬੈਠੇ ਹੋਏ ਕਿਸਾਨਾਂ ਦੇ ਉੱਤੇ ਹਰਿਆਣਾ ਦੀ ਫੋਰਸ ਵੱਲੋਂ ਸ਼ੈਲਿੰਗ ਸ਼ੁਰੂ ਕਰ ਦਿੱਤੀ ਗਈ ਹੈ। ਤੁਸੀਂ ਦੇਖ ਸਕਦੇ ਹੋ ਬੋਰੀਆਂ ਜਿਹੜੀਆਂ ਨੇ, ਇਹ ਬੋਰੀਆਂ ਗਿੱਲੀਆਂ ਬੋਰੀਆਂ ਰੱਖੀਆਂ ਜਾ ਰਹੀਆਂ, ਲੈ ਕੇ ਖੇਤਾਂ ਦੇ ਵਿੱਚ ਲੈ ਕੇ ਜਾ ਰਹੇ ਨੇ ਕਿਸਾਨ, ਕਿਉਂਕਿ ਇਸ ਪਾਸੇ ਵੀ ਹਰਿਆਣਾ ਦੀ ਫੋਰਸ ਨੇ ਗੋਲੇ ਦਾਗਣੇ ਸ਼ੁਰੂ ਕਰ ਦਿੱਤੇ ਅਥਰੂ ਗੈਸ ਦੇ। ਤੇ ਹੁਣ ਕਿਸਾਨਾਂ ਵੱਲੋਂ ਆਪਣੇ ਬਚਾਅ ਦੇ ਵਿੱਚ ਇਹ ਖਾਲੀ ਬੋਰੀਆਂ ਜਿਹੜੀਆਂ ਗਿੱਲੀਆਂ ਬੋਰੀਆਂ ਇੱਥੇ ਰੱਖੀਆਂ ਗਈਆਂ ਨੇ ਤਾਂ ਕਿ ਜਦੋਂ ਅਥਰੂ ਗੈਸ ਦੇ ਗੋਲੇ ਦਾਗੇ ਜਾਣ ਤੇ ਉਹਨਾਂ ਨੂੰ, ਉਹਨਾਂ ਦੇ ਅਸਰ ਨੂੰ ਗਿੱਲੀ ਬੋਰੀਆਂ ਦੇ ਜ਼ਰੀਏ ਘੱਟ ਕੀਤਾ ਜਾ ਸਕੇ, ਉਹਨਾਂ ਨੂੰ ਇੱਕ ਤਰ੍ਹਾਂ ਦੇ ਨਾਲ ਡਿਫਿਊਜ਼ ਕੀਤਾ ਜਾ ਸਕੇ।
ਲਗਾਤਾਰ ਜਿਹੜੀ ਹੈ ਸ਼ੈਲਿੰਗ ਹੈਗੀ ਹੈ ਉਹ ਸ਼ੁਰੂ ਹੋ ਚੁੱਕੀ ਹੈ। ਹੁਣ ਵੀ ਹਰਿਆਣਾ ਦੀ ਫੋਰਸ ਵੱਲੋਂ ਪਿਛਲੇ 15 ਮਿੰਟਾਂ ਤੋਂ 15-20 ਮਿੰਟ ਦੇ ਦੌਰਾਨ 100 ਦੇ ਕਰੀਬ ਜਿਹੜੇ ਨੇ ਉਹ ਗੋਲੇ ਦਾਗੇ ਜਾ ਚੁੱਕੇ ਨੇ। ਉੱਥੋਂ ਡਾਇਰੈਕਟ ਫਾਇਰਿੰਗ ਵੀ ਕੀਤੀ ਜਾ ਰਹੀ ਹੈ ਤੇ ਡਰੋਨ ਦੇ ਜ਼ਰੀਏ ਵੀ ਜਿਹੜੀ ਫਾਇਰਿੰਗ ਜਿਹੜੀ ਹੈ ਸ਼ੈਲਿੰਗ ਹੋ ਰਹੀ ਹੈ। ਡਰੋਨ ਜਿਹੜਾ ਹਰਿਆਣਾ ਦੇ ਫੋਰਸ ਦੇ ਵੱਲੋਂ ਉੱਥੋਂ ਉੱਡਦਾ ਹੈ ਤੇ ਉਸ ਜਗ੍ਹਾ ਦੇ ਉੱਤੇ ਸ਼ੈਲਿੰਗ ਹੁੰਦੀ ਹੈ, ਉੱਥੇ ਗੋਲੇ ਸੁੱਟੇ ਜਾਂਦੇ ਨੇ ਜਿੱਥੇ ਭੀੜ ਜ਼ਿਆਦਾ ਹੁੰਦੀ ਹੈ। ਪਹਿਲੇ ਆਇਡੈਂਟੀਫਾਈ ਕੀਤਾ ਜਾਂਦਾ ਹੈ ਡਰੋਨ ਦੇ ਜ਼ਰੀਏ ਕਿ ਪੰਜਾਬ ਵਾਲੇ ਪਾਸੇ ਕਿੱਥੇ ਭੀੜ ਜ਼ਿਆਦਾ ਹੈ ਤੇ ਉਸ ਜਗ੍ਹਾ ਤੇ ਗੋਲੇ ਦਾਗੇ ਜਾਂਦੇ ਨੇ। ਤੁਸੀਂ ਦੇਖ ਸਕਦੇ ਹੋ ਲਗਾਤਾਰ ਸ਼ੈਲਿੰਗ ਕਿੰਨੀ ਤੇਜ਼ ਹੋ ਚੁੱਕੀ ਹੈ, ਗੋਲਿਆਂ ਦੀ ਆਵਾਜ਼ ਤੁਹਾਨੂੰ ਸਾਫ਼ ਸੁਣਾਈ ਦੇਗੀ ਕਿੰਨੀ ਤੇਜ਼ ਸ਼ੈਲਿੰਗ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਇਹ ਉਹ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਹਵਾ ਦੇ ਵਿੱਚ ਸ਼ੈਲਿੰਗ ਕਿੰਨੀ ਤੇਜ਼ੀ ਦੇ ਨਾਲ ਜਿਹੜੇ ਨੇ ਅਥਰੂ ਗੈਸ ਦੇ ਗੋਲੇ ਦਾਗੇ ਜਾ ਰਹੇ ਨੇ। ਇਹ ਇਸ ਤਰ੍ਹਾਂ ਦੇ ਨਾਲ ਜਿਸ ਤਰ੍ਹਾਂ ਕਿਸੇ ਦੁਸ਼ਮਣ ਦੇਸ਼ ਨਾਲ ਬਾਰਡਰ ਤੇ ਲੜਾਈ ਹੁੰਦੀ ਹੈ, ਉਸੇ ਤਰ੍ਹਾਂ ਦੇ ਨਾਲ ਹਰਿਆਣਾ ਦੀ ਫੋਰਸ ਵੱਲੋਂ ਨਿਹੱਥੇ ਕਿਸਾਨਾਂ ਦੇ ਉੱਤੇ ਲਗਾਤਾਰ ਫਾਇਰਿੰਗ ਕੀਤੀ ਜਾ ਰਹੀ ਹੈ। 100 ਦੇ ਕਰੀਬ ਗੋਲੇ ਦਾਗੇ ਜਾ ਚੁੱਕੇ ਨੇ ਪਿਛਲੇ 15 ਮਿੰਟਾਂ ਦੇ ਵਿੱਚ। ਇਹ ਟੀਅਰ ਗੈਸ ਦਾ ਫੈਲਾਅ ਤੁਸੀਂ ਆਪਣੀ ਸਕਰੀਨ ਤੇ ਦੇਖ ਸਕਦੇ ਹੋ ਕਿੰਨੀ ਤੇਜ਼ੀ ਦੇ ਨਾਲ ਹਵਾ ਦੇ ਵਿੱਚ ਇਹ ਟੀਅਰ ਗੈਸ ਜਿਹੜੀ ਹੈ ਉਹ ਫੈਲ ਰਹੀ ਹੈ ਔਰ ਇੰਨੀ ਖਤਰਨਾਕ ਗੈਸ ਹੈ ਕਿ ਜਿਹੜਾ ਵੀ ਇਸ ਦੀ ਜ਼ਦ ਚ ਆਉਂਦਾ ਹੈ ਉਸ ਦਾ ਗਲਾ ਚੋਕ ਹੋਣਾ ਸ਼ੁਰੂ ਹੋ ਜਾਂਦਾ ਹੈ, ਸਾਹ ਲੈਣਾ ਜਿਹੜਾ ਉਸੇ ਸਮੇਂ ਸਾਹ ਬੰਦ ਹੋਣਾ ਸ਼ੁਰੂ ਹੋ ਜਾਂਦਾ ਹੈ, ਗਲਾ ਚੋਕ ਹੁੰਦਾ ਹੈ। ਤੇ ਜਿਸ ਤਰ੍ਹਾਂ ਦੇ ਨਾਲ ਇਹਦਾ ਕੈਮੀਕਲ ਹੈ, ਸਕਿਨ ਜਲਨੀ, ਸਕਿਨ ਬਰਨ ਕਰਨੀ ਸ਼ੁਰੂ ਕਰ ਦਿੰਦੀ ਹੈ, ਅੱਖਾਂ ਦੇ ਵਿੱਚ ਅਸਹਿਨੀय ਜਿਹੜੀ ਜਲਨ ਹੈਗੀ ਹੈ ਉਹ ਹੋਣੀ ਸ਼ੁਰੂ ਹੋ ਜਾਂਦੀ ਹੈ। ਤੁਹਾਨੂੰ ਦ੍ਰਿਸ਼ ਦਿਖਾ ਰਿਹਾ, ਇਹ ਪੁਲ ਦੇ ਥੱਲੜੇ ਪਾਸੇ ਜਿਹੜੀ ਹਰਿਆਣਾ ਦੀ ਫੋਰਸ ਲਗਾਤਾਰ ਫਾਇਰਿੰਗ ਕਰ ਰਹੀ ਹੈ ਨਿਹੱਥੇ ਕਿਸਾਨਾਂ ਦੇ ਉੱਤੇ। 100 ਤੋਂ ਵੱਧ ਗੋਲੇ ਹੁਣ ਤੱਕ ਦਾਗੇ ਜਾ ਚੁੱਕੇ ਨੇ। ਡਾਇਰੈਕਟ ਫਾਇਰਿੰਗ ਵੀ ਹੋ ਰਹੀ ਹੈ ਤੇ ਆਇਡੈਂਟੀਫਾਈ ਕਰ ਰਹੀ ਹੈ ਹਰਿਆਣਾ ਫੋਰਸ ਲਗਾਤਾਰ ਜਿੱਥੇ ਜ਼ਿਆਦਾ ਇਕੱਠ ਹੈਗਾ ਕਿਸਾਨਾਂ ਦਾ ਉਸ ਜਗ੍ਹਾ ਦੇ ਉੱਤੇ ਡਰੋਨ ਦੇ ਨਾਲ ਬੰਬ ਸੁੱਟੇ ਜਾ ਰਹੇ ਨੇ ਤਾਂ ਕਿ ਵੱਧ ਤੋਂ ਵੱਧ ਲੋਕਾਂ ਨੂੰ ਨੁਕਸਾਨ ਪਹੁੰਚਾਇਆ ਜਾ ਸਕੇ। ਜਿੱਥੇ ਭੀੜ ਜ਼ਿਆਦਾ ਹੁੰਦੀ ਹੈ ਉਸੇ ਜਗ੍ਹਾ ਦੇ ਉੱਤੇ ਵੱਧ ਗੋਲੇ ਡਰੋਨ ਦੇ ਕੈਮਰੇ ਦੇ ਜ਼ਰੀਏ ਆਇਡੈਂਟੀਫਾਈ ਕਰਕੇ ਸੁੱਟੇ ਜਾਂਦੇ ਨੇ। ਤੁਸੀਂ ਆਪਣੀ ਸਕਰੀਨ ਤੇ ਇਹ ਧੂਏ ਦਾ ਗੁਬਾਰ ਜਾਂ ਧੂਏ ਦੀ ਪਰਤ ਦੇਖ ਸਕਦੇ ਹੋਵੋਗੇ ਕਿ ਕਿੰਨੇ ਜ਼ਿਆਦੇ ਜਿਹੜੇ ਨੇ ਟੀਅਰ ਗੈਸ ਦੇ ਗੋਲੇ ਦਾਗੇ ਜਾ ਚੁੱਕੇ ਨੇ ਤੇ ਕਿੰਨੀ ਤੇਜ਼ੀ ਦੇ ਨਾਲ ਇਹ ਧੂੰਆਂ ਫੈਲ ਰਿਹਾ ਹੈਗਾ। ਇੰਨੇ ਖੁੱਲੇ ਮੈਦਾਨ ਦੇ ਵਿੱਚ ਵੀ ਜਿਹੜੇ ਕਿਸਾਨ ਉੱਥੇ ਬਾਰਡਰ ਤੇ ਖੜੇ ਸੀਗੇ ਉਹਨਾਂ ਨੂੰ ਲਗਾਤਾਰ ਉਹਨਾਂ ਤੇ ਸ਼ੈਲਿੰਗ ਕਰਕੇ ਉਹਨਾਂ ਨੂੰ ਪਿੱਛੇ ਨੂੰ ਧਕੇਲਿਆ ਜਾ ਰਿਹਾ, ਜਦਕਿ ਉਹਨਾਂ ਨੇ ਹਲੇ ਤੱਕ ਬਾਰਡਰ ਕ੍ਰਾਸ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਸੀ। ਬਾਵਜੂਦ ਇਸ ਦੇ ਉਹਨਾਂ ਤੇ ਫਾਇਰਿੰਗ ਸ਼ੁਰੂ ਕਰ ਦਿੱਤੀ ਗਈ ਹੈ। ਹਰਿਆਣਾ ਫੋਰਸ ਵੱਲੋਂ ਲਗਾਤਾਰ ਸਵੇਰ ਦੀ ਫਾਇਰਿੰਗ ਹੋ ਰਹੀ ਹੈ, ਹੁਣ 8ਵੇਂ ਰਾਊਂਡ ਦੀ ਫਾਇਰਿੰਗ ਹੋਈ ਹੈ।
ਅੱਠਵੇਂ ਰਾਉਂਡ ਦੀ ਜਿਹੜੀ ਫਾਇਰਿੰਗ ਹੈ ਕਿਸਾਨ ਹਰਿਆਣਾ ਦੀ ਫੋਰਸ ਵੱਲੋਂ ਕੀਤੀ ਜਾ ਰਹੀ ਹੈ। ਮਨਸ਼ਾ ਉਹਨਾਂ ਦੀ ਸ਼ਾਇਦ ਇਹੀ ਹੈ ਕਿ ਵੱਧ ਤੋਂ ਵੱਧ ਲੋਕਾਂ ਨੂੰ ਨੁਕਸਾਨ ਪਹੁੰਚਾਇਆ ਜਾ ਸਕੇ, ਕਿਉਂਕਿ ਕਿਸੇ ਤਰ੍ਹਾਂ ਦੀ ਰਿਟੈਲੀਏਸ਼ਨ ਜਿਹੜੀ ਹੈ ਉਹ ਕਿਸਾਨਾਂ ਦੇ ਵੱਲੋਂ ਨਹੀਂ ਕੀਤੀ ਗਈ। ਪਹਿਲੇ ਵੀ ਸਵੇਰੇ ਵੀ ਇਹ ਚੀਜ਼ ਦੇਖੀ ਗਈ, ਜਿਸ ਸਮੇਂ ਕਿਸਾਨਾਂ ਦੀ ਇਹ ਮੀਟਿੰਗ ਚੱਲ ਰਹੀ ਸੀ ਉਸੇ ਸਮੇਂ ਜਿਹੜੀ ਹੈ ਹਰਿਆਣਾ ਦੀ ਫੋਰਸ ਨੇ ਫਾਇਰਿੰਗ ਸ਼ੁਰੂ ਕਰ ਦਿੱਤੀ ਤੇ ਹੁਣ ਦੁਬਾਰਾ ਤੋਂ ਨਾ ਸਿਰਫ ਬਾਰਡਰ ਤੇ ਫਾਇਰਿੰਗ ਕੀਤੀ ਜਾ ਰਹੀ ਹੈ, ਬਾਰਡਰ ਦੇ ਪਾਰ ਜਿਹੜੇ ਕਿਸਾਨ ਬੈਠੇ ਨੇ, ਬਲਕਿ ਜਿਹੜੇ ਖੇਤ ਦੇ ਵਿੱਚ ਜਿਹੜੇ ਦ੍ਰਿਸ਼ ਨੇ ਇਹ ਖੇਤ ਦੇ ਨੇ। ਪੁਲ ਦੇ ਦੂਸਰੇ ਹੇਠਲੇ ਪਾਸੇ ਜਿਹੜਾ ਖੇਤ ਹੈਗਾ, ਖੇਤ ਦੇ ਵਿੱਚ ਜਿਹੜੇ ਕਿਸਾਨ ਬੈਠੇ ਨੇ ਉਹਨਾਂ ਦੇ ਉੱਤੇ ਵੀ ਲਗਾਤਾਰ ਹਰਿਆਣਾ ਦੀ ਫੋਰਸ ਵੱਲੋਂ ਜਿਹੜੇ ਗੋਲੇ ਦਾਗੇ ਜਾ ਰਹੇ ਨੇ। 100 ਦੇ ਕਰੀਬ ਗੋਲੇ ਦਾਗੇ ਜਾ ਚੁੱਕੇ ਨੇ ਪਿਛਲੇ 15-20 ਮਿੰਟਾਂ ਦੇ ਦੌਰਾਨ। ਲਗਾਤਾਰ ਭਾਰੀ ਸ਼ੈਲਿੰਗ ਜਿਹੜੀ ਹੈ ਹਰਿਆਣਾ ਫੋਰਸ ਵੱਲੋਂ ਕੀਤੀ ਜਾ ਰਹੀ ਹੈ। ਕੈਮਰਾਮੈਨ ਅਨਿਲ ਦੇ ਨਾਲ ਪਮਿਲ ਭਾਟੀਆ, Dainik Savera, Shambhu Border.